ਓਏ ਕਾਹਨੂੰ ਮੰਨਦਾ ਨਹੀਂ ਜੱਗੇ ਮੰਨ। ਓਏ ਛੱਡ ਦੇ, ਛੱਡ ਦੇ, ਮੈਂ ਕਿਹਾ ਛੱਡ ਦੇ। ਇੱਕ ਮਿੰਟ ਪਾਸੇ ਹਟ ਜਾ ਹੁਣ, ਬਸ ਕਰ। ਬਾਹਲਾ ਮਰਿਆ ਮਰਾਇਆ ਕੰਮ ਆ ਤੇਰਾ ਕਰ। ਓਏ ਗਾਹ ਨੂੰ ਨਹੀਂ ਫਿਰ, ਗਾਹ ਨੂੰ ਨਹੀਂ, ਛੱਡ ਦੇ।
ਮੈਂ ਕਿਹਾ ਮੰਨ ਜਾ, ਮੈਂ ਕਹਤਾ।
20-25 कोई नहीं समझ नहीं, वो सत्ता मान गया बत्ती लगी
ਆ ਗਿਆ, ਆ ਜਾ ਯਾਰ ਉਰੇ। ਕੀ ਕਹਿਣਾ ਯਾਰ?
ਤੁਸੀਂ ਦੱਸਣਾ, ਅਸੀਂ ਤਾਂ ਸਾਰਾ ਢੋਲ ਵਜਾਤਾ ਤੁਹਾਡੇ ਅੱਗੇ।
ਯਾਰ ਢੋਲ ਤਾਂ ਵਜਾਤਾ, ਕਹਿ ਵੀਰ ਬਣ ਕੇ ਕੋਈ ਗੱਲ।
ਤੂੰ ਕਿੰਨੇ ਦਾ?
ਮੈਂ ਕਹਿੰਦਾ 9.5 ਦੀ ਕਹਿ ਦਿੰਦਾ ਮੈਂ ਤਾਂ ਤੈਨੂੰ।
ਨਹੀਂ ਨਹੀਂ ਨਹੀਂ
ਫਿਰ ਕਿੰਨੇ ਦੀ ਕਹਿ ਦਿੰਦਾ? ਤੇ ਕੋਈ ਜਾਇਜ਼ ਗੱਲ ਆ ਮੈਂ ਕੋਈ
ਨਹੀਂ, ਜੈ ਤਾਂ ਜੈ ਜੈ ਜੀ।
ਹੈ। ਕਿੰਨੇ ਦੀ ਕਹਿ
ਕੋਈ ਨਹੀਂ, ਬਸ ਤੈਨੂੰ ਹਾਂ ਨਹੀਂ, ਉੱਥੋਂ ਕੋਈ ਮਾਨਤਾ ਨਹੀਂ ਹੋਵੇਗਾ ਤੇਰਾ ਉਹਦੇ ਚ ਬਸ।
ਜੇ ਤਾਂ ਕੋਈ ਜਾਇਜ਼ ਗੱਲ ਨਾ ਕਹਿਣਾ ਤਾਂ ਕਰ ਭਾਈ ਬਣ ਕੇ ਇੱਕ ਵੀਰੀ
ਨਹੀਂ ਛੋਟੇ ਵੀਰ ਤੇ ਨਹੀਂ ਛੋਟੇ ਵੀਰ, ਬਸ ਨਹੀਂ, ਬਸ ਉਦੋਂ ਘੱਟ ਰੁਪਈਆ ਨਹੀਂ ਲਾਉਣਾ, ਬਸ ਜਿਹੜਾ ਤੈਨੂੰ ਕਹਿ ਤਾ।
ਕਹਿ ਕੋਈ ਗੱਲ ਕਹਿ ਯਾਰ, ਰਾਹ ਪਾ, ਰਾਹ ਪਾ ਭਾਈ ਬਣ ਕੇ ਰਾਹ ਪਾ।
ਤੂੰ ਦੱਸਣਾ, ਮੈਂ ਕੀ ਕਹਾਂ, ਕਿਵੇਂ ਬੋਡੀ ਛੱਡ ਦੇ।
ਕੀ ਆ
ਨਹੀਂ ਹੁਣ ਨਹੀਂ ਨਹੀਂ, ਸਾਈਡ ਨਾ ਲੈਂਦੇ ਇਹਨੂੰ, ਸਾਈਡ ਲੈ ਜਾ, ਜਾ ਤੂੰ।
ਜਿਹੜੀ ਹੁਣ ਮੈਂ ਕਹਿੰਦਾ
ਨਹੀਂ ਉੱਥੇ ਭਰਾ ਮੇਰਾ ਹੋਣੀ ਨਹੀਂ, ਨਹੀਂ ਹੋਣੀ। ਹਾਂ,
ਇਹ ਕੀ ਹੋਣੀ ਆ? ਕਹਿ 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 ਭਾਈ ਬਣ ਕੇ ਕਹਿ, ਕਹਿ ਕਿਵੇਂ ਹੋਣੀ ਕਹਿ ਦਾ ਸਹੀ,
ਨਹੀਂ ਹੁੰਦੀ ਨਹੀਂ ਕੀ, ਨਾਲੇ ਸਾਈਡ ਵਾਲੀ ਲੈਂਦੇ ਨਹੀਂ ਗੇ। ਨਹੀਂ ਨਹੀਂ, ਬਸ ਤੇਰਾ ਤੇਰਾ ਮਾਣ ਰੱਖਿਆ।
ਛੋਟੇ ਦਾਲੇ ਤਾਂ ਫਾਇਦੇ ਮੱਤੇ ਵਾਲੇ ਬਸ ਹੋਈ ਦਾ।
ਹਾਂ, ਨਹੀਂ ਹੋਣੀ,
ਕਹਿ ਕਹਿ ਦੇ ਕੋਈ ਗੱਲ।
ਨਹੀਂ ਹੋਣੀ ਨੋ ਦੋ, ਬਸ ਤੈਨੂੰ ਕਹੇ ਤਾਂ ਬਸ ਉਹੀ ਲਾਸਟ ਹੀ। ਉਹ ਚੱਲ ਗਈ ਗੱਡੀ ਲਾਉਣ।
इससे यही काम दे दो, मैंने कह दिया 9.5। साथ दे दो थोड़ी सी, कह दो थोड़ा सा।
ਮੈਂ ਇੱਕ 34 ਕੇ 31 ਲਾਉਂਦੇ ਆ। ਦੱਸ ਦੱਸ
ਚੱਲ ਗੱਲ ਯਾਰ ਗਲਤ ਕਹਿਤੀ ਹੁਣ ਉਹ ਤਾਂ ਨਹੀਂ ਵੀ ਜੇ ਹੁੰਦੇ।
ਹਾਂ, ਉਹਨੇ ਕਿਹਾ
ਜਾ ਯਾਰ ਸ਼ਰਮਾ ਹੋਗੀ ਜਾਂ ਬੋਲੀ ਨਾ, ਹੁਣ ਬੋਲੀ ਨਾ ਜਾ ਹੋਗੀ। ਖਿੱਚੋ ਥਣ, ਛੱਡੋ ਜੀ ਮਹਾਰਾਜ ਜੀ।
ਨਹੀਂ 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 ਨਹੀਂ, ਖਬਰ ਦੇ ਇਹਨੇ 31 ਦੀ।
ਲੱਖੇ ਯਾਰ ਕੀ ਗੱਲ ਹੈ, ਛੱਡ।
ਮੈਂ ਕਿਹਾ ਨਹੀਂ ਯਾਰ।
ਓਏ ਕਾਹਨੂੰ ਮੰਨਦਾ ਨਹੀਂ ਜੱਗੇ ਮੰਨ। ਓਏ ਮਾੜੀ ਜਿਹੀ ਗੱਲ ਤੇ ਛੱਡ ਦੇ।
ਠੀਕ ਹੈ।
ਆ ਰੇ
ਮੈਂ ਰਹਿ ਕੇ ਉਹਦੇ ਮੰਡ ਕੋ ਦੇਣਾ, ਮੰਡ ਕੋ ਦੇਣਾ ਕਰਾਂ।
ਓਏ ਖੜੋ ਜਾ, ਧੱਕਾ ਨਾ ਕਰ ਕਾਲੇ। ਖਿੱਚ ਥਣ ਤੂੰ ਥਣ। ਛੋੜ ਛੋੜ ਦੇ, ਛੱਡ ਦੇ, ਮੈਂ ਕਿਹਾ ਛੱਡ ਦੇ। ਇੱਕ ਮਿੰਟ ਪਾਸੇ ਹਟ ਜਾ ਹੁਣ, ਪਾਸੇ ਹੋ ਜਾ। ਖਿੱਚ ਥਣ, ਖਿੱਚ ਥਣ।
ਤੂੰ ਕਰ ਯਾਰ।
ਇੱਕ ਮਿੰਟ ਵੀਰ, ਉਹ ਹਲੋ, ਇਹ ਕਰ, ਅੱਜ ਨਾ ਇਹ ਕਰ, ਬੜਾ ਮਰਿਆ ਮਰਾਇਆ ਕੰਮ ਆ, ਅੱਜ ਨਾ ਕਰ। ਓਏ ਅੱਜ
ਫਰਕ ਬੜਾ ਯਾਰ।
ਛੱਡ ਦੇ, ਛੱਡ।
ਉਹਦੀ ਹੋ ਗਈ, ਛੱਡ ਦੇ, ਹੋ ਗਈ।
ਮੇਰੀ ਗੱਲ, ਓ ਭਾਈ, ਹਲੋ ਸ਼ਰਮਾ ਜੀ,
ਅੱਜ ਨਾ ਇਹ ਗੱਲ ਕਰ।
ਸ਼ਰਮਾ।
ਤੜਕੇ ਦਾ ਚਿੰਬੜ ਰਿਹਾ ਮੇਰਾ ਇਹਨਾਂ ਤੋਂ ਕਹਾ ਦੇ ਖਿਚਾ ਦੇ।
ਫੇਰੀ ਨਹੀਂ, ਆ ਅੱਜ ਮੈਂ ਤੇਰਾ ਐਵੇਂ ਕੰਜਰ ਦੇ ਸ਼ਰਮਾ ਗਾਹ ਨੂੰ, ਉਹ ਗਾਹ ਨੂੰ, ਇੱਕ ਮਿੰਟ, ਛੱਡ ਦੇ, ਛੱਡ ਦੇ। ਉਹ ਸ਼ਰਮਾ ਮੇਰਾ ਗਾਹ ਨੂੰ ਨਹੀਂ, ਫਿਰ ਗਾਹ ਨੂੰ, ਗਾਹ ਨੂੰ ਨਹੀਂ, ਛੱਡ ਦੇ, ਖਿੱਚ। ਉਹ ਛੱਡ ਦੇ ਯਾਰ ਹੁਣ।
ਉਹ ਨਹੀਂ ਵੀਰੇ।
ਉਹ ਉਹਨੇ ਦੇ ਛੱਡ ਦੇ।
ਉਹ ਨਹੀਂ ਦੇਵਾਂਗੇ ਬਾਬਾ, ਉਹ ਨਹੀਂ ਦੇਵਾਂਗੇ ਜਿੰਨੇ ਕਹਿੰਦਾ।
ਸ਼ਰਮਾ, ਖਿੱਚ ਥਣ, ਖਿੱਚ ਥਣ, ਖਿੱਚ। ਹੋ ਗਈ, ਹੋ ਗਈ, ਜਿਵੇਂ ਤੂੰ ਕਿਹਾ। ਉਹ ਹਲੋ ਸ਼ਰਮਾ, ਸ਼ਰਮਾ, ਜਿਵੇਂ ਤੂੰ ਕਿਹਾ ਉਹ ਕਹਿ, ਹਟ ਜਾ ਯਾਰ, ਹਟ ਜਾ ਹੁਣ, ਇਹ ਗੱਲ ਕਰ। ਸ਼ਰਮਾ, ਮੇਰੀ ਇੱਜ਼ਤ ਨਹੀਂ, ਮੇਰੀ ਇੱਜ਼ਤ ਨਹੀਂ, ਜਦੋਂ ਮੇਰੀ ਇੱਜ਼ਤ ਨਾ।
ਚੱਲ ਕੋਈ ਤੇ ਰੱਖ ਲਈ ਬੱਚਾ। ਕੋਈ ਨਕਾਤੀ ਕਰਦਾ ਓਏ, ਆ ਨਕਾਤੀ ਕਰਦਾ ਯਾਰ, ਤਾਂ ਮੈਂ ਮੱਝ ਦੇ ਦਾਂ ਇਹਨੂੰ। ਐ ਵੇਖਦੀ ਨਹੀਂ ਕਿਤੇ ਉਹ ਤੇਰੇ ਬਰਾਬਰ ਵਕਤ ਨੂੰ 2000 ਵੜਦੀ ਵੜਕੀ ਜਾ ਰਹੀ ਆ।
ਬੜਾ ਨਜਾਇਜ਼ ਹੈ। बहाने आजा।
मम्मा ये आवाज रिकॉर्ड कर थोड़ी।
मैं कह रहा हूँ तेरा मेरा एक रास्ता, तो मानते ही नहीं मेरी गल।
हमारे भूरा भाई आए हैं मुरादाबाद से, हमारे नेताजी हैं, ये हाफिज जी हैं, बहुत अच्छे हैं, पहले भी आते हैं।
नहीं। हाँ जी, मंत्री साहब हैं। हाँ जी,
ये नकाती का घर है,
हाँ जी।
ये नकाती वाले जितनी नकाती ये करते कोई नहीं करता, समझे ना। सौदा हुआ, सौदा हुआ मसा मर के हुआ, इन्होंने फिर नकाती करी।
ਜਾਦੇ ਮੈਂ ਤੇਰੀ ਪੈ ਜਾਂਦੀ ਹੈ। ਬੱਤੀ ਵਿੱਚ ਚੌਕੀ ਦਿਲਾਤਾ ਸੀ ਇਸ ਸੱਚੇ ਬਾਦਸ਼ਾਹ ਨੇ।
सही गल हो गई, सही हो गई।
ला पैसे पकड़ो।
ਆਏ ਆਏ ਲਾਈ
नहीं देता, मैंने ऐसे मांगी, ऐसे मांगी है।
ਤੁਹਾਨੂੰ ਕਹ ਰੌਲਾ ਤੁਹਾਨੂੰ।
ਉਹ ਥਾਨ ਪਹਿਲਾਂ ਬੱਚਾ ਵਾਲੀ ਇੱਟ ਭਰ ਗਿਆ, ਕੋਈ ਪਸਮਾ ਕੇ ਕੋਈ ਪਸਮਾ ਕੇ ਕਮੀ ਨਹੀਂ ਹੈਗੀ ਉਹ ਚ, ਤੇ ਵਿਆਹ ਚ ਫਿਰਦਾ ਹੋਏਗਾ ਉਹਦਾ ਬਣਾਵਟੀ ਆ।
ਇਹ ਯਾਰ, ਇਹ ਤਾਂ ਆਪਦੀ ਗੱਲ ਚ ਹੈ ਵੀ ਐ ਲੈ ਲੈ, ਇਹਦੀ ਗੱਲ ਨਾ ਕਿੱਥੇ ਹੋ ਫਿਰ।
ਹਾਂ, ਇਹ ਮੇਰੇ ਇਹਨੂੰ ਸੱਦਣ ਦੇ ਤੈਨੂੰ ਦੱਸੀ ਜਾਂਦਾ ਮੈਂ ਯਾਰ, ਤੈਨੂੰ ਆਹ ਬੰਦੀ ਬੈਠਿਆ ਮਗਰ ਆ ਖੜਾ ਆ, ਮੁੱਲ ਲਾਈ ਜਾਂਦੇ ਆ।
ਐਂ ਕਹਦੇ ਵੀ ਐ ਹੁੰਦੀ ਕਹਿ ਆਪੂ ਕਹਿ ਤਾਂ ਦੇ।
ਮੁੱਲ ਤਾਂ ਲਵੇ ਦਾ ਲਾ ਲਾ ਮੈਨੂੰ। ਅੱਛਾ।
ਇਹਦੇ ਚ ਕੀ ਕਿਹਾ ਤੂੰ? ਪੈਂਤ ਦੀ ਆ ਜੀ, ਆ ਜਾਓ। ਤੂੰ ਪੈਂਤ ਤੇ ਜਾਣਾ ਨਹੀਂ, ਆ ਜਾ। ਹੋਰ
ਠੀਕ ਹੈ ਦਾ।
ਜਿੰਨਾ ਜ਼ਿਆਦਾ ਮਾਨ ਰੱਖ
ਕੀ ਮਨ ਬਾਬਾ ਤੇਰਾ ਮਾਣ ਹੀ ਰੱਖੀ ਜਾਂਦਾ ਮੈਂ, ਤੂੰ ਕੀ ਕਹਿਣਾ?
ਐਂ ਕਰ ਦਿੰਦਾ, ਲਾਸਟ ਹੱਥ ਮਾਰ ਕੇ ਕਹਦੇ ਵੀ ਜਾ।
ਇਹਦਾ ਤੱਲਾਂ ਵਾਲਾ ਭਾ ਲਾਈ ਜਾਂਦਾ ਹੈਗਾ।
ਕਹਦੇ ਲਾਸਟ ਹੱਥ ਮਾਰ ਕੇ ਕਹਿ ਜਾ।
ਕਹਿ ਮੈਂ ਬਸ।
ਕਹਿ।
ਮੈਂ ਤਾਂ ਕਹਿ ਤਾ।
ਕਹਿ ਇੱਕ ਮਿੰਟ ਕਹਿ ਦੇ।
ਵਾਹ ਉਹ ਤੇਰੇ ਕਿੱਥੇ ਤੇਰਾ ਫਿਰਦਾ ਹੈ, ਫੜੀਆਂ ਨਾ ਲਾਇਆ ਕਰ ਤੂੰ।
ਕਹਿ ਤਾਂ ਦੇ, ਕਹਿ ਤਾਂ ਦੇ।
ਇਹ ਮੁੱਲ ਹੀ ਨਹੀਂ ਲਾ ਰਿਹਾ, ਹੁਣ ਕੀ ਕਵਾਂ ਬਾਬਾ ਮੈਂ ਤੈਨੂੰ, ਕਦੇ ਮੋੜਿਆ ਅੱਗੇ? ਇਹ ਜਦੋਂ ਬਣਾ ਉਹਦਾ ਫਸਲ ਵਾਏ ਬਣਾ ਵੇਚ ਦੂੰ। ਓਏ ਜੇ ਨਾ ਹੁੰਦਾ।
ਆ ਜਾਓ ਜੀ, ਫਿਰ ਤੇਰੀ ਮਰਜ਼ੀ ਹੈ।